ਰਜਿੰਦਰ ਕੌਰ ਭੱਠਲ ਹੁਰੀ ਆਪਣੀ ਇਸ ਇੰਟਰਵਿਊ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਜਦੋਂ ਉਹ ਮੁੱਖ ਮੰਤਰੀ ਸਨ, ਜਦੋਂ ਉਹ ਬਣੇ ਨੇ ਪੰਜਾਬ ਦੇ ਕੁਝ ਮਹੀਨਿਆਂ ਦੇ ਵਾਸਤੇ, ਉਹ ਕਹਿੰਦੇ ਕਿ ਮੇਰੇ ਕੋਲੇ ਕੁਝ ਸੀਨੀਅਰ ਆਗੂ ਤੇ ਸਲਾਹਕਾਰ, ਜਿਹਦੇ ਸ਼ਾਇਦ ਉਹ ਅਫਸਰ ਵੀ ਕੁਝ ਕਹਿੰਦੇ ਨੇ, ਉਹਨਾਂ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਜੇ ਪੰਜਾਬ ਦੇ ਵਿੱਚ ਕੁਝ ਧਮਾਕੇ ਕਰਵਾ ਦਿੱਤੇ ਜਾਣ, ਕੋਈ ਬੱਸ 'ਚ ਹੋ ਸਕਦਾ ਹੈ, ਪਬਲਿਕ ਪਲੇਸ ਤੇ ਹੋ ਸਕਦਾ ਹੈ, ਤੇ ਕਾਂਗਰਸ ਦੀ ਸਰਕਾਰ ਰਿਪੀਟ ਹੋ ਸਕਦੀ ਹੈ। ਰਜਿੰਦਰ ਕੌਰ ਭੱਠਲ ਹੋਰੀ ਕਹਿੰਦੇ ਕਿ ਮੈਂ ਇਹ ਗੱਲ ਮੰਨੀ ਨਹੀਂ, ਤੇ ਸ਼ਾਇਦ ਤਾਂ ਕਰਕੇ ਉਹ ਕਹਿੰਦੇ ਨੇ ਕਿ ਸਾਡੀ ਸਰਕਾਰ ਜਿਹੜੀ ਉਹ ਰਿਪੀਟ ਨਹੀਂ ਹੋ ਸਕੀ। ਇੰਨੇ ਸਾਲਾਂ ਤੋਂ ਬਾਅਦ ਰਜਿੰਦਰ ਕੌਰ ਭੱਠਲ ਹੋਰਾਂ ਨੂੰ ਇਹ ਗੱਲ ਚੇਤੇ ਕਿਉਂ ਆਈ? ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਇੰਨੇ ਸਾਲਾਂ ਤੋਂ ਬਾਅਦ ਇਹ ਗੱਲਾਂ ਚੇਤੇ ਕਿਉਂ ਆਈਆਂ ਮੁੰਡਿਆਂ ਵਾਲੀਆਂ? ਸ਼ਾਇਦ ਇਹ ਨੇਤਾ ਇੱਕ ਤਾਂ ਉਮਰ ਦੇ ਉਸ ਪੜਾਅ ਦੇ ਵਿੱਚ ਜਾ ਰਹੇ ਨੇ ਜਿੱਥੇ ਕਿਤੇ ਨਾ ਕਿਤੇ ਤਾਂ ਇਹ ਚੀਜ਼ਾਂ ਪਰੇਸ਼ਾਨ ਕਰਦੀਆਂ ਨੇ, ਪਰ ਸਵਾਲ ਜਿਹੜੇ ਖੜੇ ਹੋ ਰਹੇ ਨੇ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਉਹ ਬਹੁਤ ਅਹਿਮ ਨੇ ਪੰਜਾਬ ਦੇ ਵਾਸਤੇ, ਪੰਜਾਬੀਆਂ ਦੇ ਵਾਸਤੇ, ਕਿ ਪੰਜਾਬ ਦੇ ਵਿੱਚ ਸਰਕਾਰਾਂ ਕਿਹੜੇ ਤਰੀਕੇ ਦੇ ਨਾਲ ਕਾਂਗਰਸ ਬਣਾਉਂਦੀ ਰਹੀ ਹੈ। ਕੀ ਰਜਿੰਦਰ ਕੌਰ ਭੱਠਲ ਹੁਰੀ ਇਹੀ ਕਹਿਣਾ ਚਾਹੁੰਦੇ ਨੇ? ਇਹਦਾ ਜਵਾਬ ਚੰਗਾ ਹੁੰਦਾ ਜੇ ਕਾਂਗਰਸ ਦੇ ਸੀਨੀਅਰ ਨੇਤਾ ਮੂਹਰੇ ਆ ਕੇ ਕਹਿੰਦੇ, ਘੱਟੋ ਘੱਟ ਕੰਡੈਮ ਹੀ ਕਰਦੇ ਰਜਿੰਦਰ ਕੌਰ ਭੱਠਲ ਹੋਰਾਂ ਦੇ ਇਸ ਬਿਆਨ ਨੂੰ, ਪਰ ਕਿਸੇ ਨੇ ਕੰਡੈਮ ਨਹੀਂ ਕੀਤਾ ਅਜੇ ਤੱਕ। ਨਾ ਤਾਂ ਇਹਦੇ ਵਿੱਚ ਕਾਂਗਰਸ ਦੇ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਹੋਰਾਂ ਦਾ ਕੋਈ ਬਿਆਨ ਆਇਆ, ਮੌਜੂਦਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਕੋਈ ਬਿਆਨ ਨਹੀਂ ਆਇਆ। ਜਵਾਬਦੇਹੀ ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਜਾਖੜ ਸਾਹਿਬ ਦੀ ਵੀ ਹੈ, ਉਹ ਉਹ ਵੀ ਕਾਂਗਰਸ ਦੇ ਪ੍ਰਧਾਨ ਇੱਥੇ ਰਹੇ ਨੇ। ਇਹ ਜਿੰਨੇ ਕਾਂਗਰਸ ਦੇ ਨੇਤਾ ਸੀ ਉਹਨਾਂ ਦੇ ਵੱਲੋਂ ਘੱਟੋ ਘੱਟ ਇਹ ਤਾਂ ਦੱਸਿਆ ਜਾਣਾ ਚਾਹੀਦਾ ਸੀ ਕਿ ਬੀਬੀ ਰਜਿੰਦਰ ਕੌਰ ਹੁਣੀ ਸੱਚ ਕਹਿ ਰਹੇ ਆ ਜਾਂ ਉਹ ਝੂਠ ਕਹਿ ਰਹੇ ਆ। ਮੈਂ ਇਤਿਹਾਸ ਦਾ ਸਟੂਡੈਂਟ ਵੀ ਆ ਔਰ ਉਸ ਪੀੜ੍ਹੀ ਦੇ ਵਿੱਚੋਂ ਆਉਣਾ ਜਿਨ੍ਹਾਂ ਨੇ ਕਿ ਇਹ ਸਾਰਾ ਕੁਝ ਆਪਣੇ ਪਿੰਡਿਆਂ ਦੇ ਉੱਤੇ ਭੁਗਤਿਆ ਪੰਜਾਬ ਵਾਲਾ। ਉੱਨੀ ਸੌ ਛਿਆਨਵੇਂ ਦੇ ਜੇ ਤੁਸੀਂ ਬਿਆਨ ਚੁੱਕੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ, ਉਹਦੇ ਵਿੱਚ ਉਹ ਇੱਕ ਟਰੁੱਥ ਕਮਿਸ਼ਨ ਬਣਾਉਣ ਦੀ ਗੱਲ ਕਰਦੇ ਸੀ। ਇਹ ਵੀ ਕਹਿੰਦੇ ਸੀ ਕਿ ਅਸੀਂ ਇਹ ਪਤਾ ਕਰਾਂਗੇ ਕਿ ਪੰਜਾਬ ਦੇ ਪਰਿਵਾਰਾਂ ਨੂੰ ਕਿਵੇਂ ਚੁੱਕ ਚੁੱਕ ਕੇ ਮਾਰਿਆ ਗਿਆ ਤੇ ਬਣਦੀਆਂ ਸਜ਼ਾਵਾਂ ਦੇਵਾਂਗੇ। ਸਜ਼ਾਵਾਂ ਫਿਰ ਉਹਨਾਂ ਨੇ ਕਿਹੜੀਆਂ ਦਿੱਤੀਆਂ? ਜਿਹੜੀ ਇੱਕ ਆਲਮ ਸੈਨਾ ਮਸ਼ਹੂਰ ਸੀ, ਮੁਹੰਮਦ ਇਜ਼ਹਾਰ ਆਲਮ ਹੋਰਾਂ ਦੇ ਨਾਂ ਦੇ ਉੱਤੇ ਬੋਲਦੀ ਸੀ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਉੱਚ ਅਹੁਦੇ ਦਿੱਤੇ, ਉਹਨਾਂ ਨੂੰ ਤਰੱਕੀਆਂ ਮਿਲੀਆਂ। ਇੱਕ ਹੋਰ ਜਿਹੜੇ ਵਿਵਾਦਤ ਆਫੀਸਰ ਸੁਮੇਧ ਸੈਣੀ ਸਨ, ਉਹਨਾਂ ਨੂੰ ਡੀਜੀਪੀ ਦੇ ਅਹੁਦੇ ਤੱਕ ਬਾਦਲ ਸਾਹਿਬ ਹੀ ਲੈ ਕੇ ਗਏ।
ਜਿਉਂ ਸਤਾਨਵੇਂ ਦੇ ਵਿੱਚ ਉਹਨਾਂ ਦੀ ਸਰਕਾਰ ਬਣੀ, ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ, ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਮੁਕਾਬਲਿਆਂ ਜਾਂ ਖੱਪ ਗਏ ਮੁੰਡਿਆਂ ਦਾ ਕੋਈ ਕਿਸੇ ਜਗ੍ਹਾ ਦੇ ਉੱਤੇ ਜ਼ਿਕਰ ਨਹੀਂ ਕੀਤਾ। ਸੱਤ ਦੇ ਵਿੱਚ ਫੇਰ ਬਣ ਗਈ, ਸੱਤ ਤੋਂ ਲੈ ਕੇ ਸਤਾਰਾਂ ਤੱਕ ਉਹਨਾਂ ਨੇ ਕਿਤੇ ਕੋਈ ਜ਼ਿਕਰ ਨਹੀਂ ਕੀਤਾ। ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਖੋਹਿਆ ਗਿਆ, ਪੰਜਾਬ ਦੇ ਉੱਤੇ ਰਾਜ ਕਰਨ ਦੇ ਵਾਸਤੇ ਇਹਨਾਂ ਰਵਾਇਤੀ ਪਾਰਟੀਆਂ ਨੇ ਕੀ ਕੀ ਹੱਥ ਕੰਡੇ ਅਪਣਾਏ, ਇਹ ਇੱਕ ਇਤਿਹਾਸ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਮੌਜੂਦਾ ਪੀੜ੍ਹੀ ਨੂੰ ਯਾਦ ਰੱਖਣਾ ਚਾਹੀਦਾ। ਇਸ ਪੱਖੋਂ ਯਾਦ ਰੱਖਣਾ ਚਾਹੀਦਾ ਕਿ ਕਦੀ ਵੀ ਇਹਨਾਂ ਰਵਾਇਤੀ ਪਾਰਟੀਆਂ ਨੇ ਪੰਜਾਬ ਦੇ ਭਲੇ ਦੇ ਵਾਸਤੇ ਨਹੀਂ ਕੁਝ ਕੀਤਾ। ਚਾਹੇ ਐਸ ਵਾਈ ਐਲ ਦਾ ਜ਼ਿਕਰ ਹੁਣ ਦੁਬਾਰਾ ਫੇਰ ਛਿੜਿਆ, ਦੋਨਾਂ ਸੂਬਿਆਂ ਦੇ ਵਿਚਾਲੇ ਗੱਲ ਚੱਲੀ ਹੈ, ਇਹ ਤਾਂ ਕਹਿ ਰਹੇ ਨੇ ਕਿ ਪਤਾ ਨਹੀਂ ਸੈਂਟਰ ਦੇ ਨਾਲ ਰਲ ਗਏ, ਉਹ ਹੋ ਗਿਆ, ਐਦਾਂ ਹੋ ਗਿਆ। ਇਹ ਟੇਬਲ ਤੇ ਇਸ ਕਰਕੇ ਨਹੀਂ ਸਨ ਆਉਂਦੇ ਇਹਨਾਂ ਮਾਮਲਿਆਂ ਦੇ ਉੱਤੇ, ਅਸਲੀਅਤ ਇਹਨਾਂ ਦੀ ਸਾਹਮਣੇ ਆਊਗੀ। ਐਸ ਵਾਈ ਐਲ ਪੁੱਟਣ ਦੀ ਇਜਾਜ਼ਤ ਕਿਹਨੇ ਦਿੱਤੀ? ਜਦੋਂ ਉਹਦਾ ਟੱਪ ਲੱਗਿਆ ਉਦੋਂ ਸੋਨੇ ਦੀ ਕਹੀ ਤੇ ਚਾਂਦੀ ਦਾ ਬੱਠਲ ਕੌਣ ਦੇ ਕੇ ਆਇਆ? ਕਿਸ ਤਰੀਕੇ ਦੇ ਨਾਲ ਪੰਜਾਬ ਦੇ ਹੱਕ ਜਿਹੜੇ ਸੀ ਉਹਨਾਂ ਤੋਂ ਅੱਖਾਂ ਮੀਟੀ ਰੱਖੀਆਂ। ਚੰਡੀਗੜ੍ਹ ਦਾ ਜ਼ਿਕਰ ਅੱਜ ਹੁੰਦਾ, ਚੰਡੀਗੜ੍ਹ ਦੇ ਵਿੱਚੋਂ ਦਫ਼ਤਰ ਸਾਰੇ ਦੇ ਸਾਰੇ ਕੱਢ ਕੇ ਕਿਵੇਂ ਅਕਾਲੀ ਦਲ ਦੇ ਵੇਲੇ ਮੋਹਾਲੀ ਦੇ ਵਿੱਚ ਆਏ, ਉਹਦੇ ਤੋਂ ਜਿਹੜਾ ਪੰਜਾਬ ਦੇ ਉੱਤੇ ਹੱਕ ਸੀਗਾ ਪੰਜਾਬ ਦਾ, ਉਹਨੂੰ ਇੱਕ ਕਿਸਮ ਦੇ ਨਾਲ ਇਹਨਾਂ ਨੇ ਛੱਡਿਆ। ਮਾਨ ਸਾਹਿਬ ਨੇ ਹਰ ਜਗ੍ਹਾ ਦੇ ਉੱਤੇ ਸਟੈਂਡ ਲਿਆ, ਚਾਹੇ ਉਹ ਐਸ ਵਾਈ ਐਲ ਵਾਲਾ ਮੁੱਦਾ ਹੋਵੇ, ਚੰਡੀਗੜ੍ਹ ਵਾਲਾ ਮੁੱਦਾ ਹੋਵੇ, ਪੀ ਯੂ ਵਾਲਾ ਮੁੱਦਾ ਹੋਵੇ, ਬੀ ਬੀ ਐਮ ਬੀ ਵਾਲਾ ਮੁੱਦਾ ਹੋਵੇ। ਮੈਂ ਫੇਰ ਉਸੇ ਗੱਲ ਦੇ ਉੱਤੇ ਆਵਾਂ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਚਾਹੇ ਉਹ ਪੰਜਾਬ ਦੀ ਹੈ, ਚਾਹੇ ਇਹਨਾਂ ਦੀ ਹਾਈ ਕਮਾਂਡ ਹੈ, ਉਹ ਇਸ ਗੱਲ ਦਾ ਜਵਾਬ ਦੇਵੇ ਕਿ ਰਜਿੰਦਰ ਕੌਰ ਭੱਠਲ ਹੋਰਾਂ ਦੇ ਇਸ ਬਿਆਨ ਦਾ ਮਤਲਬ ਕੀ ਹੈ, ਕਿ ਉਹ ਕੌਣ ਲੋਕ ਸਨ, ਉਹ ਕੌਣ ਆਫੀਸਰ ਸਨ, ਉਹ ਕੌਣ ਸਲਾਹਕਾਰ ਸਨ, ਉਹ ਕਿਹੜੇ ਇਹਨਾਂ ਦੇ ਸੀਨੀਅਰ ਨੇਤਾ ਸਨ ਜਿਨ੍ਹਾਂ ਨੇ ਰਜਿੰਦਰ ਕੌਰ ਭੱਠਲ ਹੋਰਾਂ ਨੂੰ ਇਹ ਸਲਾਹ ਦਿੱਤੀ ਸੀ ਕਿ ਕੁਝ ਬੰਬ ਧਮਾਕੇ ਕਰਵਾ ਲਏ ਜਾਣ ਤੇ ਸਰਕਾਰ ਰਿਪੀਟ ਹੋ ਸਕਦੀ ਹੈ। ਵੀਹ ਸੌ ਸਤਾਰਾਂ ਜਦੋਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਰੇ ਸਰਵੇ ਕਹਿ ਰਹੇ ਸੀ ਬਣ ਰਹੀ ਹੈ, ਉਸ ਵੇਲੇ ਵੀ ਇੱਕ ਬੰਬ ਧਮਾਕਾ ਹੋਇਆ ਸੀ ਔਰ ਉਸ ਬੰਬ ਧਮਾਕੇ ਦੇ ਸਬੰਧ ਦੇ ਵਿੱਚ ਤਿੰਨ ਵਿਅਕਤੀ ਨੇ ਜਿਨ੍ਹਾਂ ਦਾ ਚਲਾਨ ਪੇਸ਼ ਕੀਤਾ ਹੋਇਆ। ਮੌੜ ਦੇ ਵਿੱਚ ਜਿਹੜਾ ਬੰਬ ਧਮਾਕਾ ਹੋਇਆ ਸੀ ਉਹਦੇ ਵਿੱਚ ਕੁਝ ਮਾਸੂਮ ਬੱਚਿਆਂ ਦੀ ਜਾਨ ਵੀ ਗਈ ਸੀ। ਜੇ ਰਜਿੰਦਰ ਕੌਰ ਭੱਠਲ ਜੀ ਦੇ ਬਿਆਨ ਦੇ ਉੱਤੇ ਉਹਨੂੰ ਸੱਚਾਈ ਮੰਨੀਏ ਤਾਂ ਕੀ ਇਹ ਕਿਹਾ ਜਾ ਸਕਦਾ ਕਿ ਉਸ ਬੰਬ ਧਮਾਕੇ ਦੇ ਪਿੱਛੇ ਵੀ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਸੀ ਕਿ ਇਦਾਂ ਦਾ ਰਾਜ ਮਿਲ ਸਕਦਾ? ਇਸ ਕਰਕੇ ਇਹ ਬੇਹੱਦ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਕਾਂਗਰਸ ਤੇ ਕਾਂਗਰਸ ਦੀ ਹਾਈ ਕਮਾਂਡ ਨੂੰ ਆਪਣਾ ਮੂੰਹ ਖੋਲ੍ਹਣਾ ਚਾਹੀਦਾ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਵਾਲ ਜਿਹੜੇ ਉਹ ਕਰਨੇ ਚਾਹੀਦੇ ਨੇ।
ਕਿ ਪੰਜਾਬ ਦੇ ਵਿੱਚ ਹੁੰਦਾ ਕੀ ਰਿਹਾ। ਇਹ ਠੀਕ ਹੈ ਕਿ ਅੱਜ ਸ਼ਾਇਦ ਕਿਤਾਬਾਂ ਪੜ੍ਹਨ ਦਾ ਰੁਝਾਨ ਘਟ ਗਿਆ, ਪਰ ਅੱਜ ਵੀ ਮੇਰੇ ਵਾਲੀ ਪੀੜ੍ਹੀ ਅਜੇ ਬੈਠੀ ਹੈ ਜਿਨ੍ਹਾਂ ਨੇ ਕਿ ਬਹੁਤ ਕਿਤਾਬਾਂ ਇਸ ਮਾਮਲੇ ਦੇ ਉੱਤੇ ਪੜ੍ਹੀਆਂ ਨੇ ਕਿ ਪੰਜਾਬ ਦੇ ਵਿੱਚ ਹੋਇਆ ਕੀ ਤੇ ਕਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਾਸਤੇ ਜ਼ਿੰਮੇਵਾਰ ਸਨ। ਕਈ ਵਾਰੀ ਕੁਝ ਲੋਕ ਸੋਚਦੇ ਸਨ ਕਿ ਉਹ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਸ਼ਾਇਦ ਕੋਈ ਲੇਖਕ ਆਪਣੇ ਕੋਲੋਂ ਲਿਖ ਗਿਆ। ਹੁਣ ਤਾਂ ਘੱਟੋ ਘੱਟ ਇਹ ਕੁਝ ਨੇਤਾਵਾਂ ਦੇ ਜਿਹੜੇ ਬਿਆਨ ਆਏ ਨੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਸੰਦਰਭ ਦੇ ਵਿੱਚ ਵੇਖਣਾ ਚਾਹੁੰਦਾ। ਤਾਂ ਕੈਪਟਨ ਅਮਰਿੰਦਰ ਸਿੰਘ ਜੀ ਦਾ ਉਹ ਬਿਆਨ ਕਿ ਉਹਨਾਂ ਨੇ ਮੁੰਡੇ ਪੇਸ਼ ਕੀਤੇ ਤੇ ਉਹ ਮੁੰਡੇ ਕਿੱਥੇ ਗਏ, ਉਹਨਾਂ ਦੀ ਜੇ ਗੱਲ ਮੰਨੀਏ ਤਾਂ ਉਹ ਇਹ ਕਹਿੰਦੇ ਆ ਕਿ ਉਹ ਮਾਰ ਦਿੱਤੇ ਗਏ। ਜਾਂ ਫਿਰ ਰਜਿੰਦਰ ਕੌਰ ਭੱਠਲ ਜੀ ਦਾ ਇਹ ਲੇਟੈਸਟ ਬਿਆਨ ਕਿ ਉਹਨਾਂ ਨੂੰ ਬੰਬ ਧਮਾਕੇ ਕਰਨ ਦੀ ਸਲਾਹ ਦਿੱਤੀ ਸੀ ਨੇੜੇ ਵਾਲਿਆਂ ਨੇ ਕਿਸੇ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਅਸਲ ਸਮੱਸਿਆ ਸ਼ੁਰੂ ਹੋਈ ਹੈ, ਉਹ ਕਾਂਗਰਸ ਦੇ ਹੀ ਦੋ ਨੇਤਾਵਾਂ ਦੇ ਵਿਚਾਲੇ ਆਪਸੀ ਜਿਹੜੀ ਜੰਗ ਸੀ, ਉੱਥੋਂ ਸਟਾਰਟ ਹੋਈ ਸੀ। ਪੰਜਾਬ ਦੇ ਲੋਕ ਇੱਕ ਵਾਰੀ ਫੇਰ ਇਹ ਗੱਲ ਸਮਝ ਲੈਣ ਕਿ ਜੇ ਇਹ ਰਵਾਇਤੀ ਪਾਰਟੀਆਂ ਮੁੜ ਕੇ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਆਈਆਂ ਤੇ ਉਹੀ ਕੁਝ ਕਰਨਗੀਆਂ ਜੋ ਬੀਤੇ ਸਮੇਂ ਦੇ ਵਿੱਚ ਕਰਦੀਆਂ ਰਹੀਆਂ ਨੇ। ਅੱਜ ਜੇ ਪੰਜਾਬ ਦੇ ਵਾਸਤੇ, ਪੰਜਾਬ ਦੇ ਹੱਕਾਂ ਦੇ ਵਾਸਤੇ ਹਰ ਪਹਿਲੂ ਦੇ ਉੱਤੇ, ਹਰ ਪੱਧਰ ਦੇ ਉੱਤੇ ਕੋਈ ਲੜਾਈ ਲੜ ਰਿਹਾ ਤਾਂ ਮਾਨ ਸਾਹਿਬ ਨੇ। ਜਿੰਨਾ ਸਟਰੋਂਗਲੀ ਸਟੈਂਡ ਮਾਨ ਸਾਹਿਬ ਨੇ ਐਸ ਵਾਈ ਐਲ ਵਾਲੇ ਮਾਮਲੇ ਦੇ ਉੱਤੇ, ਚੰਡੀਗੜ੍ਹ ਵਾਲੇ ਮਾਮਲੇ ਦੇ ਉੱਤੇ, ਪੀਯੂ ਵਾਲੇ ਮਾਮਲੇ ਦੇ ਉੱਤੇ ਲਿਆ, ਕੇਂਦਰ ਦੀ ਸਰਕਾਰ ਨੂੰ ਬਾਰ-ਬਾਰ ਆਪਣੇ ਪੈਰ ਪਿਛਾਂਹ ਖਿੱਚਣੇ ਪਏ ਨੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ ਕਿ ਪੰਜਾਬ ਦੇ ਵਾਸਤੇ, ਪੰਜਾਬ ਦੀਆਂ ਮੰਗਾਂ ਦੇ ਵਾਸਤੇ, ਪੰਜਾਬ ਦੇ ਹੱਕਾਂ ਦੇ ਵਾਸਤੇ ਅਸੀਂ ਸਾਰੇ ਡਟ ਕੇ ਖੜੇ ਹਾਂ ਔਰ ਪੰਜਾਬ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਹੁਣ ਚੇਤਾ ਆਇਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਏ ਸੀ ਉਹ ਮਾਰ ਦਿੱਤੇ ਗਏ ਸਰ। ਸਾਡੇ ਪੁੱਤ ਜਿਹੜੇ ਆ ਗਾਜਰਾਂ ਮੂਲੀਆਂ ਵਾਂਗੂ ਮਰਵਾ ਦਿੱਤੇ। ਇਹ ਗਾਜਰ ਮੂਲੀ ਸਮਝਦੇ ਸਾਡੇ ਪੁੱਤਾਂ ਨੂੰ। ਕੈਪਟਨ ਨੇ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ, ਉਹਨਾਂ ਮੁੰਡਿਆਂ ਦੇ ਨਾਂ ਕਿੱਥੇ ਗਏ, ਪਤਾ ਨਹੀਂ ਉਹਨਾਂ ਦੇ ਮਾਪੇ ਵਿਚਾਰੇ ਅੱਜ ਤੱਕ ਉਡੀਕਦੇ ਹੋਣਗੇ। ਕਾਂਗਰਸ ਸਹਿਜੇ ਸਹਿਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਹੈ ਕਿ ਅਸੀਂ ਕੀ ਕਰਤੂਤਾਂ ਕੀਤੀਆਂ ਪੰਜਾਬ ਦੇ ਵਿੱਚ। ਸਾਰੀ ਦੁਨੀਆ ਨੂੰ ਪਤਾ ਕਿ ਜਦੋਂ ਸਤਾਰਾਂ ਦੀ ਇਲੈਕਸ਼ਨ ਸੀਗੀ, ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ। ਪਹਿਲਾਂ ਚੌਦਾਂ ਦੀ ਲੋਕ ਸਭਾ ਵਿੱਚ ਹੋਈ, ਫਿਰ ਸਤਾਰਾਂ ਵਿੱਚ ਹੋਈ। ਜਦੋਂ ਆਮ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਮ ਚਰਚਾ ਸੀਗੀ ਕਿ ਆਮ ਆਦਮੀ ਪਾਰਟੀ ਸੌ ਸੀਟ ਜਿੱਤੂਗੀ, ਤੇ ਉਸ ਸਮੇਂ ਮੌੜ ਬੰਬ ਧਮਾਕਾ ਕਰਾਇਆ ਗਿਆ ਤੇ ਕਾਂਗਰਸ ਦੀ ਸਰਕਾਰ ਬਣ ਗਈ। ਅੱਜ ਮੈਡਮ ਭੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਰਹੀਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ, ਪੰਜਾਬ ਕਿੱਦਾਂ ਬਰਬਾਦ ਕੀਤਾ ਗਿਆ।
ਪੰਜਾਬ ਨੂੰ ਕਿੱਦਾਂ ਅੱਗ ਦੀ ਭੱਠੀ ਦੇ ਵਿੱਚ ਝੋਕਿਆ ਗਿਆ, ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚੌਰਾਹਿਆਂ ਦੇ ਵਿੱਚ ਬੰਬ ਚੱਲਦੇ ਰਹੇ, ਕਿੱਦਾਂ ਬੱਸਾਂ ਚੋਂ ਲਾਹ ਕੇ ਲੋਕਾਂ ਨੂੰ ਮਾਰਿਆ ਜਾਂਦਾ ਰਿਹਾ, ਕਿੱਦਾਂ ਪ੍ਰਤਾਪ ਬਾਜਵੇ ਹੋਣੀ ਕਹਿੰਦੇ ਆ ਕਿ ਬੱਤੀ ਬੰਦ ਬੰਬ ਜਿਹੜੇ ਪੰਜਾਬ ਦੇ ਵਿੱਚ ਪਏ ਆ। ਇਹਨਾਂ ਨੂੰ ਬੰਬਾਂ ਦਾ ਪਤਾ, ਇਹਨਾਂ ਨੂੰ ਮੁੰਡੇ ਪੇਸ਼ ਕਰਾਉਣ ਦਾ ਪਤਾ, ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬ ਧਮਾਕੇ ਕਰਾ ਦਈਏ। ਕਾਂਗਰਸ ਇਹ ਪੋਲਿਟਿਕਸ ਕਰਦੀ ਸੀ। ਇਹਨਾਂ ਨੇ ਆਪਣੇ ਮੂੰਹੋਂ, ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹੋਂ ਹੁਣ ਸਹਿ ਸਹਿ ਦੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਰਤੂਤਾਂ ਕੀਤੀਆਂ। ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਿਰਦਾਰ ਹੈ, ਇਹ ਕਿਰਦਾਰ ਹੈ ਸਰ ਇਹਨਾਂ ਕਾਂਗਰਸੀਆਂ ਦਾ। ਇਹ ਕਿਰਦਾਰ ਹੈ ਕਿ ਕਾਂਗਰਸ ਦੀਆਂ ਇਸ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ, ਅਮਨ ਚੈਨ ਕਿੱਦਾਂ ਭੰਗ ਕਰਨਾ ਹੈ, ਬੰਬ ਕਿੱਦਾਂ ਚਲਾਉਣੇ ਆ, ਸਰਕਾਰਾਂ ਕਿੱਦਾਂ ਬਣਾਉਣੀਆਂ। ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗਰਸ ਨੇ। ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ। ਮੈਡਮ ਭੱਠਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉੱਘੇ ਦੇਸ਼ ਭਗਤ ਬਾਬਾ ਹੀਰਾ ਸਿੰਘ ਭੱਠਲ ਦੀ ਬੇਟੀ ਹੈ, ਇਹ ਸੱਚ ਹੈ। ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਜੇ ਵਾਕਿਆ ਹੀ ਇੱਕ ਦੇਸ਼ ਭਗਤ ਦੀ ਬੇਟੀ ਹੈ, ਜੇ ਉਹਨੂੰ ਪੰਜਾਬ ਦੇ ਨਾਲ ਕੋਈ ਮੋਹ ਸੀਗਾ, ਜੇ ਉਹਨੂੰ ਇਸ ਦੇਸ਼ ਦੇ ਨਾਲ ਕੋਈ ਮੋਹ ਸੀਗਾ, ਪਹਿਲੀ ਗੱਲ ਤੇ ਇਹਨਾਂ ਅਫਸਰਾਂ ਦੇ, ਉਹਨਾਂ ਬੰਦਿਆਂ ਦੇ ਜਿਹੜੇ ਬੰਬ ਧਮਾਕੇ ਕਰਨ ਦੀ ਸਲਾਹਾਂ ਦੇ ਰਹੇ ਸੀਗੇ, ਉਹਨਾਂ ਦੇ ਨਾਂ ਉਦੋਂ ਹੀ ਮੈਡਮ ਭੱਠਲ ਨੂੰ ਦੱਸਣੇ ਚਾਹੀਦੇ ਸੀਗੇ। ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ, ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਪਰਿਵਾਰ 'ਚ ਉਹ ਜੰਮੀ ਪਲੀ ਹੈ, ਤੇ ਉਹਨਾਂ ਦੇ ਨਾਂ ਦੱਸਣੇ ਚਾਹੀਦੇ ਆ। ਔਰ ਜੇ ਨਹੀਂ ਦੱਸਦੇ ਤੇ ਮੈਂ ਸਮਝਦਾ ਕਿ ਆਪਣੇ ਵੱਡੇ ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਰੱਖਤਾ। ਵੱਡੇ ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ 'ਚ ਰੋਲ ਕੇ ਰੱਖਤਾ ਮੈਡਮ ਭੱਠਲ ਨੇ। ਔਰ ਜੇ ਵਾਕਿਆ ਹੀ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ, ਹੀਰਾ ਸਿੰਘ ਭੱਠਲ ਦੀ ਧੀ ਹੈ, ਤੇ ਉਹਨੂੰ ਅੱਜ ਉਹਨਾਂ ਅਫਸਰਾਂ ਦੇ ਹੁਣ ਨਾਂ ਦੱਸ ਦੇਣੇ ਚਾਹੀਦੇ। ਪਹਿਲੀ ਗੱਲ ਤੇ ਉਦੋਂ ਦੱਸਣੇ ਚਾਹੀਦੇ, ਕਿਉਂ ਨਹੀਂ ਦੱਸੇ? ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਉਦੋਂ? ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ ਪੱਚੀ ਮੁੰਡੇ ਪੇਸ਼ ਕਰਾਏ ਸੀ, ਉਹ ਮੁੰਡੇ ਮਾਰ ਦਿੱਤੇ ਗਏ? ਅੱਜ ਕੈਪਟਨ ਨੂੰ ਚੇਤਾ ਆ ਗਿਆ। ਅੱਜ ਕੈਪਟਨ ਕਹਿੰਦਾ ਮੈਨੂੰ ਕਦੀ ਕਦੀ ਨੀਂਦ ਨਹੀਂ ਆਉਂਦੀ। ਇੰਨਾ ਲੰਮਾ ਸਮਾਂ ਤੀਹ ਸਾਲ ਸਕਾਚਾ ਪੀ ਕੇ ਸੌਂਦੇ ਰਹੇ। ਸਾਡੇ ਪੁੱਤਾਂ ਨੂੰ ਯਾਰ ਤੁਸੀਂ ਏਦਾਂ ਮਰਵਾਤਾ, ਪੰਜਾਬੀਆਂ ਨੂੰ ਏਦਾਂ ਮਰਵਾਤਾ। ਕਦੋਂ ਬੰਦਾ ਕੰਮ ਤੇ ਗਿਆ, ਵਾਪਸ ਨਹੀਂ ਆਇਆ, ਕਿਤੇ ਬੰਬ ਚੱਲ ਗਿਆ ਚੌਂਕ 'ਚ, ਕਿਤੇ ਬੱਸ ਦੇ ਵਿੱਚ।
ਇਸ ਕਰਕੇ ਦੋਸਤੋ, ਮੈਂ ਵਿਕਟਮ ਹਾਂ ਉਹਨਾਂ ਹਾਲਾਤਾਂ ਦਾ। ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ, ਪੰਜਾਬੀਓ, ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ। ਹੁਣ ਕਿਉਂ ਨਹੀਂ ਬੋਲੇ ਕੱਲ੍ਹ ਦੇ? ਹੁਣ ਕਿੱਥੇ ਗਏ ਰਾਜਾ ਵੜਿੰਗ ਐਂਡ ਕੰਪਨੀ? ਹੁਣ ਕਿਉਂ ਨਹੀਂ ਮੈਡਮ ਭੱਠਲ ਦੇ ਬਿਆਨ ਤੇ ਬੋਲਦੇ? ਦੱਸਣ ਕਾਂਗਰਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬ ਬਲਾਸਟ ਕੀਤੇ ਜਾਣ ਤਾਂ ਦੁਬਾਰਾ ਸਰਕਾਰ ਬਣੂਗੀ। ਇਹ ਮੇਰਾ ਸਵਾਲ ਹੈ ਇਹਨਾਂ ਦੇ ਉੱਤੇ, ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ। ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ। ਇਹ ਬਹੁਤ ਸੀਰੀਅਸ ਮੁੱਦਾ ਸਰ। ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ, ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ, ਅੱਜ ਕਈ ਅਜੇ ਜੇਲ੍ਹਾਂ 'ਚ ਬੈਠੇ ਆ। ਉਹ ਇਹਨਾਂ ਦੀ ਬਦੌਲਤ ਇਹ ਇਹ ਲੋਕ ਇਦਾਂ ਦੀਆਂ ਸਾਜ਼ਿਸ਼ਾਂ ਰਚਦੇ ਰਹੇ। ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ, ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ। ਇਹ ਸਾਜ਼ਿਸ਼ਾਂ ਬੇਨਕਾਬ ਹੋਣੀਆਂ ਚਾਹੀਦੀਆਂ। ਮਾਨ ਸਾਹਿਬ ਨੂੰ ਇਹ ਸਾਜ਼ਿਸ਼ਾਂ ਬੇਨਕਾਬ ਕਰਨੀਆਂ ਚਾਹੀਦੀਆਂ। ਇਹ ਲੋਕ ਆਪ ਗੱਦੀ ਤੇ ਬੈਠੇ ਬਿਆਨ ਕਿੱਦਾਂ ਦੇ ਦਿੰਦੇ ਆ? ਕਿਹੜੀ ਦੇਸ਼ ਭਗਤੀ ਹੈ ਇਹਨਾਂ ਦੀ? ਆਹ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਬਲਾਸਟ ਕਰਾਓ, ਕੁਰਸੀ ਦੇ ਲਈ ਫਾਇਰਿੰਗਾਂ ਕਰਾਓ, ਲੋਕਾਂ ਦਾ ਅਮਨ ਚੈਨ ਜਿਹੜਾ ਉਹਨੂੰ ਤੋੜੋ, ਫਿਰਕਿਆਂ ਦੀ ਲੜਾਈ ਕਰਾਓ। ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ। ਸੋ ਮੇਰਾ ਦੋਸ਼ ਹੈ ਕਿ ਮੈਡਮ ਭੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗੁਨਾਹਾਂ ਤੋਂ, ਜਿਹੜੇ ਗੁਨਾਹ ਪੰਜਾਬ ਨੂੰ ਬਰਬਾਦ ਕਰਨ ਲਈ ਕਾਂਗਰਸ ਨੇ ਕੀਤੇ ਹੈ, ਉਹਨਾਂ ਗੁਨਾਹਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ।